ਤੇ ਇਹ ਡੋਰਾਂ ਬਣਨੀਆਂ ਤਾਂ ਬੰਦ ਹੋਣਗੀਆਂ ਜੇ ਤੁਸੀਂ ਬੱਚੇ ਇਹਨਾਂ ਚਾਇਨਾ ਦੀਆਂ ਡੋਰਾਂ ਨੂੰ ਖਰੀਦਣਾ ਬੰਦ ਕਰੋਗੇ। ਤੁਸੀਂ ਵਾਅਦਾ ਕਰੋ ਮੇਰੇ ਨਾਲ, ਸਾਰੇ ਜਾਣੇ ਹੱਥ ਰੱਖੋ, ਵਾਅਦਾ ਕਰੋ ਮੇਰੇ ਨਾਲ ਸਾਰੇ ਜਾਣੇ ਵੀ ਤੁਸੀਂ ਚਾਇਨਾ ਦੀ ਡੋਰ ਨਹੀਂ ਖਰੀਦੂਗੇ। ਨਹੀਂ ਖਰੀਦੂਗੇ ਨਾ?
ਨਹੀਂ।
ਨਹੀਂ ਖਰੀਦਣੀ। ਤੇ ਸਾਰੇ ਜਾਣੇ ਇੱਕ ਉੱਚੀ ਜ਼ਿਆਦੇ ਬੋਲ ਕੇ ਕਹੋ ਕਿ ਚਾਇਨਾ ਦੀ ਡੋਰ ਦਾ ਬਾਈਕਾਟ ਕਰੋ। ਉੱਚੀ ਬੋਲੋ, ਉੱਚੀ ਬੋਲ ਕੇ ਕਹੋ।
ਚਾਇਨਾ ਦੀ ਡੋਰ ਬੰਦ ਕਰ ਦੋ।
ਚੀਨਾ ਚਾਇਨਾ ਚਾਇਨਾ ਦੀ ਡੋਰ ਦਾ ਕਿ ਬਾਈਕਾਟ ਹੋਣਾ ਚਾਹੀਦਾ ਨਾ?
ਹਾਂਜੀ।
ਚਾਇਨਾ ਦੀ ਡੋਰ ਦਾ ਬਾਈਕਾਟ। ਕਿਹੜੀ ਹੈ ਪੁੱਤ, ਚਾਇਨਾ ਵਾਲੀ ਤਾਂ ਨਹੀਂ ਆ?
ਚਾਈਨਾ ਇਹ ਤਾਂ ਲੋਕ
ਨਹੀਂ, ਚਾਇਨਾ ਦੀ ਉਹ ਨਹੀਂ, ਚਾਇਨਾ ਨਹੀਂ ਹੈਗੀ, ਤਾਗਾ ਏ ਆ ਵੀ।
ਚਾਈਨਾ
ਉਹ ਨਹੀਂ, ਤਾਗਾ ਏ।
ਉਹ ਹੋਲੀ ਆ ਤਾਗਾ।
ਹਾਂ, ਆਹ ਦੇਖ, ਆ ਵੀ ਤਾਗੇ ਵਾਲੀ ਡੋਰ ਆ ਬਾਈ। ਦੇਖੋ, ਜਦ ਨਾ ਅਸੀਂ ਪਤੰਗ ਉਡਾਇਆ ਕਰਦੇ ਤੇ ਪਹਿਲਾਂ, ਜਦ ਅਸੀਂ ਤੁਹਾਡੇ ਵਰਗੇ ਹੁੰਦੇ ਤੇ ਜ਼ਿਆਦਾ ਸਿਰਫ ਨਾ ਤਾਗੇ ਵਾਲੀਆਂ ਡੋਰਾਂ ਆਇਆ ਕਰਦੀਆਂ ਤੀਆਂ। ਇੱਕ ਨੜਾ ਕਹਿੰਦੇ ਤੇ ਡੋਰ ਨੂੰ ਕਾਫੀ ਆਂਦੀ ਤੇ ਇੱਕ ਬਰੇਲੀ ਦੀ ਡੋਰ ਕਹਿੰਦੇ ਹੁੰਦੇ ਤੇ ਬਰੇਲੀ ਦੀ ਡੋਰ ਬੜੀ ਮਸ਼ਹੂਰ ਤੀ, ਕਾਲੇ ਰੰਗ ਦੀ ਹੁੰਦੀ ਤੀ। ਅਸੀਂ ਉਹਦੇ ਨਾਲ ਪਤੰਗ, ਮਾਝਾ ਮਾਝਾ ਕਹਿੰਦੇ ਹੁੰਦੇ ਤੇ, ਹਾਂ, ਮਾਝਾ ਡੋਰ।
ਉਹ ਚਾਈਨਾ।
ਉਹ ਚਾਇਨਾ ਦੀ ਨਹੀਂ, ਉਹ ਦੂਈ ਹੁੰਦੀ ਤੀ। ਤੇ ਹੁਣ ਜਿੱਦਣ ਤੇ ਚਾਇਨਾ ਦੀ ਡੋਰ ਆਈ ਆ, ਇਹ ਬਾਈ ਐਕਸੀਡੈਂਟ ਹੁੰਦੇ ਆ। ਮੇਰੀ ਗੱਲ ਧਿਆਨ ਨਾਲ ਸੁਣ ਲਿਓ। ਇੱਕ ਤਾਂ ਜਦ ਪਤੰਗ ਵੱਢ ਹੋ ਜਾਂਦਾ ਏ, ਵੱਢ ਹੋ ਕੇ ਕਈ ਵਾਰ ਪਤੰਗ ਮੰਨ ਲਓ ਕਿਸੇ ਚੀਜ਼ 'ਚ ਫਸ ਗਿਆ ਤੇ ਉਹਦੀ ਡੋਰ ਲਮਕਦੀ ਰਹਿੰਦੀ ਹੈ ਨਾ ਥੱਲੇ, ਉਹ ਜੇ ਕਿਸੇ ਦੇ ਗਰਦਨ ਨੂੰ ਲਪੇਟ ਜਾਵੇ, ਮੋਟਰਸਾਈਕਲ, ਸਕੂਟਰ, ਕਿਤੇ ਵੀ ਸਾਈਕਲ ਤੇ ਬੰਦਾ ਆਂਦਾ ਜਾਂਦਾ ਏ, ਤਾਂ ਉਹਦੇ ਨਾਲ ਪੁੱਤ ਮੌਤ ਹੋ ਸਕਦੀ ਆ। ਠੀਕ ਆ? ਤੇ ਇਹ ਡੋਰਾਂ ਬਣਨੀਆਂ ਤਾਂ ਬੰਦ ਹੋਣਗੀਆਂ ਜੇ ਤੁਸੀਂ ਬੱਚੇ ਇਹਨਾਂ ਚਾਇਨਾ ਦੀਆਂ ਡੋਰਾਂ ਨੂੰ ਖਰੀਦਣਾ ਬੰਦ ਕਰੋਗੇ। ਤੁਸੀਂ ਵਾਅਦਾ ਕਰੋ ਮੇਰੇ ਨਾਲ, ਸਾਰੇ ਜਾਣੇ ਹੱਥ ਰੱਖੋ, ਵਾਅਦਾ ਕਰੋ ਮੇਰੇ ਨਾਲ ਸਾਰੇ ਜਾਣੇ ਵੀ ਤੁਸੀਂ ਚਾਇਨਾ ਦੀ ਡੋਰ ਨਹੀਂ ਖਰੀਦੂਗੇ। ਨਹੀਂ ਖਰੀਦੂਗੇ ਨਾ?
ਨਹੀਂ।
ਨਹੀਂ ਖਰੀਦਣੀ। ਤੇ ਸਾਰੇ ਜਾਣੇ ਇੱਕ ਉੱਚੀ ਜ਼ਿਆਦੇ ਬੋਲ ਕੇ ਕਹੋ ਕਿ ਚਾਇਨਾ ਦੀ ਡੋਰ ਦਾ ਬਾਈਕਾਟ ਕਰੋ। ਉੱਚੀ ਬੋਲੋ, ਉੱਚੀ ਬੋਲ ਕੇ ਕਹੋ।
ਚਾਇਨਾ ਦੀ ਡੋਰ ਬੰਦ ਕਰ ਦੋ।
ਚੀਨਾ ਚਾਇਨਾ ਚਾਇਨਾ ਦੀ ਡੋਰ ਦਾ ਕਿ ਬਾਈਕਾਟ ਹੋਣਾ ਚਾਹੀਦਾ ਨਾ?
ਹਾਂਜੀ।
ਚਾਇਨਾ ਦੀ ਡੋਰ ਦਾ ਬਾਈਕਾਟ ਹੋਣਾ ਚਾਹੀਦਾ। ਤੇ ਬਾਈ ਸਭ ਤੋਂ ਪਹਿਲਾਂ ਦੇਖੋ, ਇਹ ਬੱਚੇ ਆ, ਇਹੀ ਜ਼ਿਆਦਾ ਪਤੰਗ ਉਡਾਣੇ ਵਾਲੇ ਆ। ਸਾਨੂੰ ਵੀ ਬੜਾ ਸ਼ੌਂਕ ਹੁੰਦਾ ਤਾ ਇਹਨਾਂ ਦੀ ਉਮਰ ਦੇ ਵਿੱਚ, ਲੇਕਿਨ ਉਸ ਵਕਤ ਯਾਰ ਮਾਹੌਲ ਬੜੇ ਵਧੀਆ ਹੁੰਦੇ ਤੇ ਤਾਗੇ ਤਾਗੇ ਹੁੰਦੇ ਤੇ ਉਸ ਟਾਈਮ ਆ ਨਹੀਂ ਹੁੰਦੇ ਤੇ ਚਾਇਨਾ ਦੀਆਂ ਡੋਰਾਂ ਨਹੀਂ ਹੁੰਦੀਆਂ ਤੀਆਂ। ਜਿੱਦਣ ਤੇ ਚਾਇਨਾ ਦੀ ਡੋਰ ਆਉਣ ਲੱਗੀ ਆ, ਕਦੇ ਸੋਚਿਆ ਵੀ ਨਹੀਂ ਤਾਂ ਕਿ ਡੋਰ ਨਾਲ ਵੀ ਕਿਸੇ ਦੀ ਮੌਤ ਹੋ ਸਕਦੀ ਹੈ, ਕਿਸੇ ਦਾ ਐਕਸੀਡੈਂਟ ਹੋ ਸਕਦਾ, ਕਿਸੇ ਦਾ ਨੁਕਸਾਨ ਹੋ ਸਕਦਾ। ਇਹ ਜਿਹੜੀ ਚਾਇਨਾ ਦੀ ਡੋਰ ਆ ਨਾ, ਇਹ ਇਕੱਲੀ ਮਾਨਵਤਾ ਲਈ ਨਹੀਂ, ਇਹ ਜਿਹੜੇ ਪੰਛੀ ਆ, ਪਰਿੰਦੇ ਆ, ਤੁਸੀਂ ਪੰਛੀਆਂ ਨੂੰ ਪਿਆਰ ਕਰਦੇ ਆ ਨਾ, ਕਰਦੇ ਆ ਨਾ ਪੰਛੀਆਂ ਨੂੰ ਪਿਆਰ, ਉਹ ਪੰਛੀਆਂ ਲਈ ਵੀ ਘਾਤਕ ਆ ਪੁੱਤ ਉਹ। ਜਦ ਪੰਛੀ ਉੱਡਦੇ ਆ, ਜੇ ਤਾਗੇ ਵਾਲੀ ਡੋਰ ਹੋਵੇ ਇਹ ਤਾਂ ਉਹ ਵੱਢ ਵੀ ਦਿੰਦੇ ਆ, ਚੁੰਝ ਨਾਲ ਟੁੱਟ ਵੀ ਜਾਂਦੀ ਆ, ਇਹ ਗਲ ਵੀ ਜਾਂਦੀ ਆ ਕੁਝ ਸਮੇਂ ਦੇ ਬਾਅਦ। ਲੇਕਿਨ ਜਿਹੜੀ ਚਾਇਨਾ ਵਾਲੀ ਡੋਰ ਆ, ਉਹ ਸਮੇਂ ਦੇ ਨਾਲ ਵੀ ਉਹਨੂੰ ਕੋਈ ਫਰਕ ਨਹੀਂ ਪੈਂਦਾ। ਉਹ ਪੰਛੀਆਂ ਦੇ ਪਰ ਵੱਢ ਦਿੰਦੀ ਆ, ਲੱਤਾਂ ਵੱਢ ਦਿੰਦੀ ਆ, ਪੰਜੇ ਵੱਢ ਦਿੰਦੀ ਆ, ਪੰਛੀਆਂ ਨੂੰ ਖਤਮ ਕਰਦੀ ਆ, ਆਮ ਇਨਸਾਨਾਂ ਨੂੰ ਖਤਮ ਕਰਦੀ ਆ। ਦੇਖਿਆ ਤੁਸੀਂ ਖਬਰਾਂ ਕਈ ਦੇਖਦੇ ਆ, ਆ ਹੁਣ ਕੁਰਾਲੀ ਤਿੰਨ ਚਾਰ ਕੇਸ ਹੋਏ ਆ ਆਹੀ ਹਫਤੇ ਦੇ ਵਿੱਚ। ਸੋ ਦੇਖੋ, ਕਦੇ ਵੀ ਚਾਇਨਾ ਦੀ ਡੋਰ ਨਹੀਂ ਵਰਤਣੀ, ਠੀਕ ਆ? ਤੇ ਬਾਈ ਜਿਹੜੇ ਵੀ ਮੇਰੇ ਦੋਸਤ ਇਸ ਵੀਡੀਓ ਨੂੰ ਦੇਖ ਰਹੇ ਆ ਨਾ, ਪਤੰਗ ਉਡਾਣੇ ਵਾਲੇ ਔਰ ਪਤੰਗ ਵੇਚਣੇ ਵਾਲੇ, ਚਾਇਨਾ ਦੀ ਡੋਰ ਵੇਚਣੇ ਵਾਲੇ, ਬਾਈ ਜੇ ਤੁਹਾਨੂੰ ਮਾਨਵਤਾ ਨਾਲ ਔਰ ਪੰਛੀ ਪਰਿੰਦਿਆਂ ਨਾਲ ਜ਼ਰਾ ਵੀ ਹਮਦਰਦੀ ਆ, ਜ਼ਰਾ ਵੀ ਪਿਆਰ ਹੈਗਾ ਨਾ, ਤਾਂ ਚਾਇਨਾ ਦੀ ਡੋਰ ਦਾ ਬਾਈ ਬਾਈਕਾਟ ਕਰੋ। ਕਿਆ ਫਾਇਦਾ ਯਾਰ ਐਦਾਂ ਦੀ ਐਦਾਂ ਦੀ ਖਿਲਾਰ ਦਾ, ਜਿਹੜੀ ਸਾਡੇ ਮਨ ਨੂੰ ਤਾਂ ਮਜ਼ਾ ਦੇਵੇ, ਸਾਨੂੰ ਤਾਂ ਨਜ਼ਾਰਾ ਦੇਵੇ, ਲੇਕਿਨ ਹੋਰਾਂ ਲਈ ਉਹ ਮੌਤ ਦਾ ਘਰ ਬਣੇ, ਹਨਾ, ਉਹ ਮੌਤ ਦਾ ਸਾਧਨ ਬਣੇ। ਸੋ ਨਹੀਂ ਉਡਾਉਂਗੇ ਨਾ ਚਾਇਨਾ ਡੋਰ ਨਾਲ?
ਸੋ ਬਾਈ, ਵੱਧ ਤੇ ਵੱਧ ਮੈਸੇਜ ਨੂੰ ਜ਼ਿਆਦਾ ਤੇ ਜ਼ਿਆਦਾ ਸ਼ੇਅਰ ਕਰਿਓ ਬਾਈ। ਧੰਨਵਾਦ ਜੀ।